ਦੇਖੋ ਨਸ਼ੇ ਦਾ ਟੀਕਾ ਲਗਾ ਕੇ ਨੌਜਵਾਨ ਦੀ ਹਾਲਤ। ਸਾਰਾ ਦਿਨ ਲਗਾ ਕੇ 5-600 ਰੁਪਏ ਕਮਾਉਣ ਵਾਲਾ ਕਾਦੀਆਂ ਦਾ ਨੌਜਵਾਨ 400 ਰੁਪਏ ਦਾ ਟੀਕਾ ਲਾ ਕੇ ਬਟਾਲਾ ਦੇ ਨਸ਼ੇ ਲਈ ਬਦਨਾਮ ਹੋ ਚੁੱਕੇ ਇਲਾਕੇ ਗਾਂਧੀ ਨਗਰ ਕੈਂਪ ਵਿੱਚ ਇਸ ਹਾਲਤ ਵਿੱਚ ਘੁੰਮ ਰਿਹਾ ਹੈ। ਬੈਠੇ-ਬੈਠੇ ਜਿਵੇਂ ਬਾਰ-ਬਾਰ ਧਰਤੀ ਮਾਂ ਨੂੰ ਸਲਾਮ ਕਰ ਰਿਹਾ ਹੈ, ਪਰ ਅਸਲ ਵਿੱਚ ਇਸ ਤੇ ਨਸ਼ਾ ਹਾਵੀ ਹੈ। ਗੱਲਬਾਤ ਕਰਨ ਤੇ ਇਸ ਨੇ ਦੱਸਿਆ ਕਿ ਇਸ ਨੇ ਨਾੜਾਂ ਵਿੱਚ ਨਸ਼ੇ ਦਾ ਇੰਜੈਕਸ਼ਨ ਲਗਾਇਆ ਹੈ, ਜੋ ਇਸ ਨੇ 400 ਵਿੱਚ ਗਾਂਧੀ ਕੈਂਪ ਤੋਂ ਖਰੀਦਿਆ। ਗੱਲਬਾਤ ਦੌਰਾਨ ਇਸ ਨੇ ਇਹ ਵੀ ਦੱਸਿਆ ਕਿ ਉਹ ਨਸ਼ਾ ਛੱਡਣਾ ਤਾਂ ਚਾਹੁੰਦਾ ਹੈ, ਪਰ ਛੱਡਿਆ ਨਹੀਂ ਜਾਂਦਾ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਲਿਆ ਕਿੱਥੋਂ ਈ?
ਲਿਆ ਕਿੱਥੋਂ ਆ?
ਲਿਆ ਕਿੱਥੋਂ ਈ?
ਲਿਆ ਕੇ ਇੱਥੇ ਮੁੰਡਾ ਸੀ।
ਕਿਹੜਾ ਮੁੰਡਾ?
ਮਿਲ ਜਾਂਦਾ ਅਰਮਾਨ ਨਾਲ?
ਨਹੀਂ, ਆਰਾਮ ਨਾਲ ਪਤਾ ਨਹੀਂ ਭਾਜੀ, ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆਇਆ?
ਹਾਂਜੀ।
ਇੱਥੇ ਲੈਣ ਆਇਆ?
ਨਹੀਂ, ਲੈਣ ਨਹੀਂ ਆਇਆ।
ਹਾਂ।
ਮੈਂ ਦਿਹਾੜੀ ਲਾਉਂਦਾ ਨਾ।
ਆ ਫੜਿਆ ਤੇ ਹੈਗਾ ਟੀਕਾ ਇੱਥੇ।
ਆਹੋ, ਉੱਥੇ ਪਈ ਥੱਲੇ।
ਲੰਮੇ ਕਿਉਂ ਪਿਆ ਘਰ?
ਹਾਂਜੀ।
ਲੰਮੇ ਕਿਉਂ ਪਿਆ?
ਲਾਇਆ ਕਿੱਥੇ, ਲਾਇਆ ਕਿੱਥੇ, ਕਿਹੜੀ ਜਗ੍ਹਾ ਤੇ ਲਾਇਆ ਈ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਈ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ ਈ?
ਆ ਬਾਂਹ ਤੇ।
ਕਿੱਥੇ ਵਿਖਾਈਂ?
ਨਲਾਂ 'ਚ।
ਵਿਖਾ ਭਲਾ। ਬਾਂਹ ਵਿਖਾਈਂ, ਕਿੱਥੇ ਲਾਇਆ ਈ?
ਇਹ ਨਲਾਂ 'ਚ।
ਅੱਛਾ, ਨਲਾਂ ਤੇ ਲਾਇਆ ਈ? ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ?
ਭਾਜੀ, ਦਿਹਾੜੀ ਦਿੰਦੇ
ਆ ਤੇ ਫਿਰ।
550, 600 ਦੇ।
ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ 31 ਤਰੀਕ ਦਾ।
ਲੈਂਦੇ ਕਿੱਥੋਂ? ਹੁਣ ਤਾਂ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ।
ਹਾਂ, ਏਦਾਂ ਦੇਈ ਜਾਂਦੇ ਆ। ਕਿਸੇ ਨਾ ਕਿਸੇ ਏਦਾਂ ਵਿੱਚੋਂ ਬੁੰਡ ਵੀ ਮਾਰ ਲੈਂਦੇ ਇੱਥੇ।
ਤੂੰ ਕਿੱਥੋਂ ਲਿਆਇਆ, ਸਾਹਮਣੇ?
ਇਸ ਤਰ੍ਹਾਂ ਵਾ, ਕੱਲ੍ਹ ਪਰਸੋਂ ਹੀ ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਆਏ ਲਵਾਉਣਾ ਵਾ, ਲੈ ਕੇ ਚਲ ਗਿਆ।
ਹੁਣ ਕਿੱਥੋਂ ਲਿਆਇਆ ਤੂੰ, ਸਾਹਮਣੇ?
ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਸੀ। ਹਾਂ। ਉਹ ਮੈਨੂੰ ਪਛਾਣ ਪਛੂਣ ਚ ਤੇ ਮੈਂ ਭਾਜੀ ਲਿਆ ਉਹ ਕੋਲ 400 ਦਾ।
ਕਿੰਨੇ ਦਾ? 400 ਦਾ?
ਆਹੋ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ 600, 550।
ਘਰ ਵਿਆਹੇ ਦਾ ਵਾ? ਪੁੱਤ, ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤੇ ਗੱਲ ਹੈਗੀ। ਹਾਂ, ਹੁਣ ਤੇ ਐਤਕੀਂ ਆ ਡੇਢ ਮਹੀਨਾ ਹੋ ਗਿਆ ਈ, ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ। ਵਿੱਚੋਂ ਥੋੜ੍ਹੇ ਬਹੁਤੇ ਆ, ਮੰਮੀ ਨੂੰ ਦੇ ਆਵਾਂ ਏਦਾਂ 100।
ਹੁੰਦਾ ਕੀ ਇਹਦੇ ਨਾਲ? ਟੀਕਾ ਲਾਇਆ ਈ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ, ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਹਾਂ, ਇਹ ਕੋਈ ਨਹੀਂ ਭਾਈ।
ਖੜਾ ਕਿੱਥੇ ਐ ਇਸ ਟਾਈਮ, ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮਹੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮਹੱਲੇ ਦਾ ਨਹੀਂ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਤੇ।
ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਇੱਥੇ।
ਲਾਇਆ ਕਿੱਥੇ ਤੂੰ? ਵਿਖਾ ਸਹੀ, ਤਾਂ ਕਰ ਭਲਾ।
ਨਹੀਂ, ਉਹ ਨਲਾਂ 'ਚ ਲਾਇਆ, ਨਲਾਂ 'ਚ ਲਾਇਆ, ਉਹ ਥੋੜ੍ਹਾ ਵਿਖਾਣਾ ਉਹਨੇ ਵਿਚਾਰੇ ਨੇ। ਨਲਾਂ 'ਚ ਥੋੜ੍ਹਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ, ਤੁਹਾਡੇ ਪਿੰਡ ਰੈਲੀ ਨਹੀਂ ਹੋਈ?
ਇਹ ਵੇਖੀਂ ਡਿੱਗ ਨਾ ਪਈਂ।
ਨਹੀਂ, ਨਹੀਂ ਡਿੱਗਦਾ।
ਹੈਂ? ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? 600 ਰੁਪਇਆ ਤਾਂ ਦਿਹਾੜੀ ਹੈ, ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ, ਕਿ ਲੱਗ ਜੇਗੀ?
ਦਿਹਾੜੀ ਤੇ ਲਾਉਣੀ ਆ।
ਫੁਰਤੀ ਆ ਜਾਏਗੀ ਇਹਦੇ ਨਾਲ?
ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ।
ਕਿੱਥੇ?
ਗੁਰਦਾਸਪੁਰ ਜਾਣਾ ਏ ਭਾਜੀ, ਉਹ ਤਰੀਕ ਮੰਮੀ ਨੇ ਆਉਣਾ ਨਾਲ।
ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ? ਹਾਂ।
ਬੈਠਕਾਂ ਮਾਰ ਪੰਜ ਸੱਤ, ਠੀਕ ਹੋ ਜਾਏਗਾ, ਫੁਰਤੀ ਆਏਗੀ।
ਆਹੋ, ਤਾਂ ਹੀ। ਭਾਜੀ, ਆਹ ਵੀਡੀਓ ਚਾੜ੍ਹੇ ਚੂੜ੍ਹੇ ਹੋਣਾ।
ਨਹੀਂ ਚੜ੍ਹਦਾ, 10 ਮਾਰ ਦੇ, 10 ਬੈਠਕਾਂ ਮਾਰ।
ਨਹੀਂ, ਜ਼ਿਆਦਾ ਨਾ ਮਰਾਇਓ, ਮੈਂ ਤੁਹਾਨੂੰ ਦੱਸਣਾ, ਗੜ ਹੋਇਆ ਮੇਰੇ।
ਅੱਛਾ, ਅੱਛਾ। ਤਾਂ ਬੜੀਆਂ ਫਿਰ, ਬੜੀਆਂ ਰਹਿਣ ਦੇ।